ਲਓ ਵੀ ਮਿੱਤਰੋ, ਸੱਚੀ ਗੱਲ ਦੱਸਿਓ ਦਿਲ ਤੇ ਹੱਥ ਧਰ ਕੇ, ਮਾਡਲ ਇਹ 17 ਹੈ, ਪਰ ਕਿਸੇ ਪਾਸਿਓਂ ਸੋਨੂੰ ਇਹ 17 ਮਾਡਲ ਲੱਗਦਾ ਹੈ? ਪਹਿਲਾਂ ਬੰਦੇ ਦਾ ਲੋਗੋ ਪੜ੍ਹ ਲਓ, ਬੁੱਟਰ ਟਰੈਕਟਰ ਹਨਾ। ਮੈਨੂੰ ਤਾਂ ਲੱਗਿਆ ਨਹੀਂ ਇਹ 17 ਮਾਡਲ ਹੈ, ਮੈਨੂੰ ਤਾਂ 22 23 ਮਾਡਲ ਦੀ ਢੂਈ ਭੰਦਾ ਦੀਂਦਾ ਹੈ ਨਾ। ਤੇ ਟਰੈਕਟਰ ਹੈਗਾ ਇਹ ਆਪਣੇ ਮਿੱਤਰ ਨਿੱਕੇ ਦਾ। ਨਿੱਕੇ ਠੀਕ ਹੈ, ਸਤਿ ਸ੍ਰੀ ਅਕਾਲ ਤਾਂ ਫੇਰ ਦੇਣੇ ਆ।
ਕੀ ਹਾਲ ਆ ਬਾਈ ਢਿੱਲੋਂ ਸਾਹਿਬ? ਸਤਿ ਸ਼੍ਰੀ ਅਕਾਲ। ਹਾਂਜੀ,
ਮੈਨੂੰ ਪਹਿਲਾਂ ਐਂ ਦੱਸ ਵੀ ਆਹ ਪੁਰਜਾ ਕਿੱਥੋਂ ਭਾਲਿਆ
ਬਸ ਆਹੀ ਮਿਲ ਜਾਂਦੇ ਬਈ ਤੁਰੇ ਫਿਰਦੇ ਨੂੰ।
ਹੈ? ਤੁਰੇ ਫਿਰਦੇ ਨੂੰ ਮਿਲ ਜਾਂਦੇ ਆ।
ਹਾਂ,
ਅੱਛਾ, ਕੀ ਫਿਰ ਇਹਦੀ ਹਿਸਾਬ ਕਿਤਾਬ ਕੀ ਹੈ ਨਿੱਕੇ ਦਾ?
ਇਹ 2017 ਮਾਡਲ ਹੈ ਵੀਰੇ।
ਹਾਂ, ਅੱਛਾ
ਸਾਈਡ ਗੇਅਰ ਆ ਗਿਆ, EPI ਟੂਪਾਂ ਚ ਆ ਗਿਆ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਟੌਪ ਮਾਡਲ ਵਾਲਾ ਆ ਗਿਆ।
ਅੱਛਾ ਅੱਛਾ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਆ ਗਿਆ ਹੈ।
ਹਾਂ ਹਾਂਜੀ ਹਾਂਜੀ। ਤੇ ਪਿਓਰ 17 ਦੇ ਮਾਰ ਕੇ ਆ, ਦਿਖਾ ਦੇ, 17 ਹੀ ਮਾਡਲ ਆ ਪਿਓਰ।
ਤੇ ਅੱਛਾ, 17 ਮਾਡਲ ਹੈ ਤੇ 17 ਦੀ ਦੋਸਤੋ ਮਾਰ ਕੇ ਆ ਗਏ ਹਨਾ।
ਹਾਂਜੀ ਹਾਂਜੀ, ਸਾਰਾ ਟਰੈਕਟਰ ਓਰੀਜਨਲ ਆ ਵੀਰੇ।
ਤੇ ਬਾਕੀ
ਜਿਹੜਾ ਹੋਇਆ ਹੁੰਦਾ ਆਪਾਂ ਉਹ ਦੱਸ ਦਿੰਦੇ ਆ, ਮਾੜਾ ਮੋਟਾ ਵੀ ਚੱਲਦਾ, ਆਪਾਂ ਕਹਿੰਦੇ ਆ ਵੀ ਮਾੜਾ ਮੋਟਾ, ਇਹ ਸਾਰਾ ਓਰੀਜਨਲ ਆ।
ਟਰੈਕਟਰ ਯਾਰ, ਹਾਂ ਹਨਾ। ਅੱਛਾ,
ਆਪਾਂ ਕੱਲਾ ਬੰਪਰ ਕਰਾਇਆ ਇਹਦਾ।
ਨਹੀਂ ਬੰਪਰ ਤਾਂ ਯਾਰ ਫਿਰ ਨਾਲ ਦਾ ਕਰਾਉਣਾ ਹੀ ਪੈਂਦਾ ਹਨਾ, ਫੇਰ ਹੀ ਚੀਜ਼ ਬਣਦੀ ਹੈ ਨਾ।
ਹਾਂ ਹਾਂ ਹਾਂ, ਬੰਪਰ ਦੇ ਸਟicker ਜੇ ਫਿੱਕੇ ਸੀ ਤਾਂ ਕਰਕੇ ਬਾਈ।
ਇੱਕ ਆ ਵੀ ਲਿਖਾਤਾ ਹੁਣ ਹੈ ਬੁੱਟਰ ਟਰੈਕਟਰਸ ਹਨਾ।
ਹਾਂਜੀ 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 ਹਾਂਜੀ।
ਹੁਣ ਨਿੱਕੇ ਨਾਲੋਂ ਤਾਂ ਬੁੱਟਰ ਨਾਲ ਮਸ਼ਹੂਰ ਹੋ ਜਾਏਗਾ ਹੈ ਹਨਾ।
ਨਹੀਂ ਨਹੀਂ, ਚਲੋ ਜਿਵੇਂ।
ਤੇ ਟਰੈਕਟਰ ਯਾਰ ਮੇਰੀ ਨਿਗਾਹ ਜੀ ਖੜ ਗਈ ਆ ਕੇ ਟਰੈਕਟਰ ਤੇ ਨਿੱਕੇ ਹਨਾ।
ਹਾਂਜੀ ਹਾਂਜੀ, ਟਰੈਕਟਰ ਵਧੀਆ ਵੀਰੇ, ਸਾਫ ਸੁਥਰਾ ਟਰੈਕਟਰ।
ਸਾਹ ਬਹੁਤ ਪਿਆ ਟਰੈਕਟਰ ਹਨਾ, ਹਨਾ ਪੂਰਾ ਸੋਹਣਾ ਟਰੈਕਟਰ ਹੈ ਹਨਾ।
ਹਾਂਜੀ ਹਾਂ ਵੀਰੇ, ਹਾਂਜੀ।
ਤੇ ਟਾਇਰਾਂ ਦੀ ਕੀ ਮੰਨਦਾ ਵੈਲਿਊ ਤੂੰ ਕਿੰਨੀ ਕੁ ਹੈ?
ਟਾਇਰ ਇਹਦੇ ਨਵੇਂ ਹੀ ਮੰਨ ਲਓ ਬਾਈ ਜੀ, ਚਾਰੇ ਨਵੇਂ ਹੀ ਮੰਨ ਲਓ, ਬਸ ਘਾਸਾ ਜੀ ਪਿਆ ਮੰਨ ਲਾ ਹਜੇ ਟਾਇਰਾਂ ਨੂੰ।
ਚਾਰ ਹੀ? ਅੱਛਾ, ਪੂਰੇ ਸ਼ੌਂਕੀਆ ਬੰਦੇ ਕੋਲੋਂ ਆਇਆ ਹੋਇਆ ਹੈ ਹਨਾ।
ਹਾਂਜੀ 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 ਹਾਂਜੀ। ਬੈਕ ਸਾਈਡ ਵੀ ਦਿਖਾ ਦਿਓ ਢਿੱਲੋਂ ਸਾਹਿਬ ਇਹਦੀ।
ਬੈਕ ਵੀ ਦਿਖਾ ਦਿੰਦੇ ਆਪਾਂ।
ਸਮਾਨ ਸਮੂਨ ਆ, ਡੰਡੇ, ਛਤਰੀ, ਸਾਰਾ ਡਰਾਈਵਰ ਡਰੂਵਰ ਨਾਲ ਦੀ, ਹੁੱਕ ਗੁੱਲਾ, ਸਾਰਾ ਸਮਾਨ ਰੀਜਨਲ ਨਾਲ ਦਾ ਵੀਰੇ।
ਅੱਛਾ, ਟਰੈਕਟਰ ਯਾਰ ਐਂ ਲੱਗਦਾ ਜਿਵੇਂ ਪਤੰਦਰ ਨੇ ਕਿਤੇ ਜਵਾਕ ਜਵੂਕ ਬਿਠਾਏ ਹੀ ਨਹੀਂ ਹੁੰਦੇ ਟਰੈਕਟਰ ਤੇ ਹਨਾ। ਬਾਹਲੇ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਮਗਰਾੜਾ ਮਗਰੂੜਾ ਦਾ ਹਨਾ।
ਹਾਂ ਹਾਂ, ਵਧੀਆ ਸ਼ੌਂਕ ਨਾਲ ਰੱਖਿਆ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ।
ਨੰਬਰ ਹਰਿਆਣਾ ਹੀ ਹੋਣਾ ਤੇਰੇ ਕੋਲੇ ਨਾ?
ਹਾਂ ਵੀਰੇ, ਨੰਬਰ HR 22, first party, NOC ਮਿਲ ਜੂਗੀ ਇਹਦੀ ਜੀ।
ਨੰਬਰ ਹਰੇ 22 ਹਨਾ। NOC ਦੀ ਆ ਜੂ।
ਹਾਂਜੀ ਹਾਂਜੀ
ਤੇ ਫਿਰ ਹੁਣ ਡਿਮਾਂਡ ਤੇ ਚੱਲੀਏ ਆਪਾਂ ਨਿੱਕੇ।
ਹਾਂਜੀ ਹਾਂਜੀ। ਇਹਦਾ ਰੇਟ ਆ 4,95,000 ਢਿੱਲੋਂ ਸਾਹਿਬ, 4,80,000 ਦਾ ਟਰੈਕਟਰ ਦੇ ਦਾਂਗੇ ਵੀਰੇ ਆਪਾਂ, ਜਮਾ ਜਾਇਜ਼ ਜੀ ਲਿਖਿਆ ਆਪਾਂ।
ਅੱਛਾ, 4। ਅੱਛਾ, ਪੱਕੀ ਗੱਲ ਹੈ?
ਹਾਂਜੀ ਹਾਂਜੀ, ਜਮਾ ਜਮਾ ਸਹੀ ਆ, ਵਧੀਆ ਬਾਕੀ।
ਠੀਕ ਹੈ, 480 ਦਾ।
ਹਾਂਜੀ ਹਾਂਜੀ, ਬਾਕੀ ਵਧੀਆ ਗਾਹਕ ਆਵੇ, ਚਲਾ ਕੇ ਪਸੰਦ ਕਰਕੇ ਲੈ ਕੇ ਜਾਵੇ।
ਹਾਂ, ਉਹ ਤਾਂ ਜ਼ਰੂਰੀ ਹੈ ਹਨਾ ਅਗਲੇ ਦਾ ਹਨਾ।
ਹਾਂਜੀ ਹਾਂਜੀ
ਹਰਿਆਣਾ ਨੰਬਰ ਹੈ ਦੋਸਤੋ, ਡਿਮਾਂਡ ਤੁਹਾਨੂੰ ਦੱਸਤੀ, ਮੁੜ ਕੇ ਛੱਡਣ ਵਾਲਾ ਰੇਟ ਵੀ ਹੋ ਗਿਆ, NOC ਮਿਲ ਜੂ।
ਹਾਂਜੀ ਹਾਂਜੀ। ਹਾਂ ਵੀਰੇ, NOC ਮਿਲ ਜੂ, ਬੀਮਾ ਖਰੀਦਦਾਰ ਦਾ ਹੋਊਗਾ, NOC ਆਪਾਂ ਲੈ ਕੇ ਦੇਵਾਂਗੇ, ਜਿੱਥੋਂ ਦੀ ਮਰਜ਼ੀ ਲੈ ਲੇ, ਪੰਜਾਬ ਹਰਿਆਣਾ ਰਾਜਸਥਾਨ ਜਿੱਥੋਂ ਦੀ ਮਰਜ਼ੀ।
ਟਰੈਕਟਰ ਦੀਆਂ ਹਾਂ NOC ਲੈ ਦੂਗਾ ਇਹ। ਤੇ ਬਾਕੀ ਟਰੈਕਟਰ ਜਿਹੜੇ ਬੰਦਾ ਲੈ ਗਿਆ ਘਰੇ ਖੜ ਗਿਆ, ਵਿਹੜਾ ਭਰ ਜੂ, ਰੂਪ ਚੜ ਜੂ ਹਨਾ।
ਹਾਂ ਹਾਂ, ਵਧੀਆ ਚੰਗਾ ਟਰੈਕਟਰ ਆ ਬਾਈ।
ਪੂਰਾ ਵਧੀਆ ਯਾਰ, ਮੈਂ ਤਾਂ ਹੀ ਮੈਨੂੰ ਬਹੁਤ ਸੋਹਣਾ ਲੱਗਿਆ ਹਨਾ।
ਹਾਂ, ਘਰ ਦੀ ਰੌਣਕ ਬਣ ਜੂ ਜਿਹੜਾ ਬਾਈ ਲੈ ਗਿਆ।
ਬਿਲਕੁਲ। ਆ ਜਾ ਫਿਰ ਹੋਰ ਅੱਗੇ,
ਬਾਕੀ ਆਪਣੇ ਕੋਲ ਸਾਰੇ ਟਰੈਕਟਰ ਹੀ, ਇਹ ਨਹੀਂ ਮੰਨ ਲਓ ਸਾਰੇ ਲੈਣੇ ਪੈਂਦੇ ਚੰਗੇ ਮਾੜੇ ਵੀ, ਅੱਜ ਸਾਰੇ ਹੀ ਵਧੀਆ ਆਪਣੇ ਕੋਲ।
ਮਤਲਬ ਸਾਰੇ ਹੀ ਵੱਡੇ ਆ ਗਏ, ਸਾਹ ਨਹੀਂ ਹੈ।
ਹਾਂਜੀ, ਆਹ 2018 ਮਾਡਲ ਆ। ਹਾਂ, ਇਹ ਵੀ ਸਾਰਾ ਸਾਫ ਸੁਥਰਾ ਆ ਰੀਜਨਲ ਹੀ ਇਹ ਵੀਰੇ।
ਅੱਛਾ,
ਹਾਂ,
ਇਹ ਵੀ ਗੇਅਰ ਇੰਜਨ ਦਾ ਓਕੇ ਜਮਾ?
ਜਿਹੜਾ ਮਾੜਾ ਮੋਟਾ ਹੋਇਆ ਹੁੰਦਾ ਉਹ ਆਪਾਂ ਦੱਸਦੇ ਆ, ਜਿਹੜੇ ਹੋਏ ਆ ਵਿੱਚੋਂ ਇੱਕ ਦੋ ਮੈਂ ਦੱਸੂਗਾ ਵੀ।
ਨਹੀਂ ਦੱਸਣਾ ਕੋਈ।
ਆਹ ਪਿਆ 18,
ਠੀਕ, ਪਿਓਰ 18 ਆ ਗਿਆ। ਤੇ ਇਹਦੀ ਕੀ ਕੰਡੀਸ਼ਨ ਹੈ ਫਿਰ ਟਾਇਰਾਂ ਟੂਰਾਂ ਦੀ ਨਿੱਕੇ?
ਇਹ ਟਾਇਰ ਨਵੇਂ ਹੀ ਇਹਦੇ ਮੰਨੋ ਵੀਰੇ।
ਇਹਦੇ ਵੀ ਨਵੇਂ ਆ ਗਏ ਹਨਾ।
ਨਟ ਲੋਡ ਵਿਖਾਓ ਜੀ ਢਿੱਲੋਂ ਸਾਹਿਬ ਇਹਦੇ, ਹਜੇ ਖੁੱਲਿਆ ਨਹੀਂ ਕਿਤੋਂ ਵੀ।
ਅੱਛਾ
ਹਾਂ, ਰਿੰਬ ਰੁੰਬ ਖੋਲਾ ਜਿਹੜੀ ਆ ਇਹਨੂੰ। ਬੈਕ ਸਾਈਡ ਦਿਖਾ ਦਿਓ।
ਅੱਛਾ। ਹੂੰ
ਡਰਾਈਵਰ ਡਰੂਵਰ ਟਾਪ ਲਿੰਕ ਇਹਦੀ ਮਿਲ ਜੂ, ਛਤਰੀ ਡੰਡੇ, ਡਰਾਈਵਰ ਡਰੂਵਰ ਵਧੀਆ, ਪੂਰੀ ਸਾਫ ਸੁਥਰੀ।
ਹੂੰ ਸਾਫ ਪਿਆ ਸਾਰਾ ਟਰੈਕਟਰ ਹਨਾ, ਕਦਰ ਵਾਲੀ ਬੰਦੇ ਦੀ ਟਰੈਕਟਰ ਹੈ ਨਾ।
ਹਾਂ, ਟੌਪ ਮਾਡਲ ਵਾਲੀ ਹੈ ਵੀਰੇ, DT model ਵਾਲਾ।
ਠੀਕ ਹੈ।
ਰਿੰਬ ਰੁੰਬ ਅੰਦਰੋਂ ਵੀ ਵਿਖਾ ਦਿਓ, ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ।
ਤੇ ਨੰਬਰ ਕਿੱਥੋਂ ਦਾ ਇਹ?
ਇਹ ਵੀ ਹਰਿਆਣਾ ਨੰਬਰ ਆ, ਐਨਓਸੀ ਇਹਦੀ ਵੀ ਮਿਲ ਜੂ।
ਇਹ ਵੀ ਹਰਿਆਣਾ ਐਨੋ ਸਦਾ ਉੱਚੇ ਮਾਡਲ ਆ ਸਾਰੇ ਹਨਾ।
ਹਾਂਜੀ ਹਾਂਜੀ।
ਕਿੱਥੋਂ ਤੱਕ ਕਰ ਦੇਂਗਾ ਨਿੱਕੇ ਫਿਰ ਇਹ?
ਇਹ ਰੇਟਰ ਦੇ ਦਾਂਗੇ ਆਪਾਂ 5,70,000 ਦਾ ਬਾਈ, 585 ਡਿਮਾਂਡ ਹੈ ਇਹਦੀ।
ਕਿੰਨੀ? 585 ਡਿਮਾਂਡ ਹੈ, 570 ਦਾ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਤੇ ਉਸ ਤੋਂ ਅੱਗੇ ਕਿਹੜਾ ਆ ਗਿਆ ਫਿਰ?
ਇਧਰਲੀ ਸਾਈਡ ਵੀ ਦਿਖਾ ਦੇ।
ਲੈ ਲੈ, ਜ਼ਰੂਰ ਦਿਖਾ ਦਿੰਦੇ ਆ ਬਾਈ।
ਆ ਨਿਕਲ ਨੂਕਲ ਉਦਾਂ ਹੀ ਪਿਆ ਸਾਰਾ।
ਹਾਂ, ਬਾਕੀ ਪੇਂਟ ਪੂੰਟ ਵਾਲੇ ਪਾਸੇ ਦੂਰ ਹੀ ਹੈ ਟਰੈਕਟਰ ਹੈ ਠੀਕ ਹੈ ਨਾ।
ਹਾਂ ਹਾਂ, ਵਧੀਆ ਸਾਫ, ਹਾਂ ਵਧੀਆ ਸਮਾਈ ਵਾਲੇ ਬੰਦੇ ਕੋਲ ਚੱਲੇ।
ਚੰਗੇ ਬੰਦੇ ਕੋਲੋਂ ਆਇਆ ਹਨਾ।
ਹਾਂ ਬਈ ਹਾਂਜੀ।
ਤੇ ਅੱਗੇ
ਅੱਗੇ ਆਪਣੇ ਕੋਲੇ ਆ ਗਿਆ
ਕਿਹੜਾ ਦਿਖਾਉਣਾ ਹੈ? ਆਹ ਦਿਖਾ ਦੇ, ਉਹ ਦਿਖਾ ਦੇ, ਕੋਈ ਮਰਜ਼ੀ ਦਿਖਾ ਦੇ, ਕੋਈ ਨਹੀਂ।
745 ਆ ਗਿਆ ਵੀਰੇ ਆਪਣੇ ਕੋਲੇ, 2017 ਮਾਡਲ ਆ, HR 22 number ਆ ਇਹ।
ਅੱਛਾ ਅੱਛਾ ਅੱਛਾ।
ਟਾਇਰ ਇਹਦੇ ਵੀ ਨਵੇਂ ਹੀ ਆ ਚਾਰੇ।
ਟਾਇਰ ਇਹਦੀ ਵੀ ਚਾਰੇ ਨਵੇਂ ਹੈ।
ਹਾਂਜੀ,
ਤੇ ਗੇਅਰ ਇੰਜਨ ਦੀ ਪਰਫਾਰਮੈਂਸ ਕੀ ਹੈ ਨਿੱਕੇ ਦੀ?
ਪੂਰਾ ਵਧੀਆ, ਇੱਕੋ ਇੱਕ ਜਮਾ ਓਕੇ ਹੈ ਸਾਰਾ ਕੁਝ।
ਓਕੇ ਹੈ।
ਹਾਂਜੀ ਹਾਂ, ਬਾਕੀ ਆ ਕੇ ਭਾਈ ਪਸੰਦ ਕਰਕੇ ਲੈ ਕੇ ਜਾਵੇ, ਵੀ ਆਪਣੇ ਖਰੀਦੇ ਹੁੰਦੇ ਆ। ਹਾਂ, ਆਪਾਂ ਝੂਠ ਮਾਰੀ ਚੱਲੀਏ ਵੀ ਆਪਾਂ ਤਾਂ ਕੱਲ ਬਾਣ ਵਾਇਆ ਸੀ, ਗਵਾਂਢੀਆਂ ਦੀ ਮਿੱਟੀ ਟਪਾਤੀ, ਹਲਾਣੇ ਐ ਕਰਤਾ, ਉਹ ਨਹੀਂ ਆਪਣੇ ਕੋਲ ਟਰਪਾਲੇ ਜੇ ਵੱਜਦੇ।
ਬਿਲਕੁਲ ਹਨਾ। ਅੱਛਾ, ਗਵਾਂਢੀਆਂ ਦੀ ਮਿੱਟੀ।
ਟਰੈਕਟਰ ਇਹ ਵੀ ਰੀਜਨਲ ਆ ਬਾਈ, ਇਹਦਾ ਬੰਪਰ ਵੀ ਨਹੀਂ ਕਰਾਇਆ ਆਪਾਂ।
ਅੱਛਾ, ਇਹਦਾ ਬੰਪਰ ਵੀ ਨਹੀਂ ਹੋਇਆ। ਗੇਅਰ ਇੰਜਨ ਦੀ ਤਸੱਲੀ ਕਰ ਲਿਓ।
ਹਾਂਜੀ
17 ਮਾਡਲ ਆ, 445 ਡਿਮਾਂਡ ਹੈ, ਐਨਓਸੀ ਆਜੂ, ਹਰਿਆਣਾ ਨੰਬਰ ਹੈ, HR 22 ਹਨਾ।
ਹਾਂਜੀ ਹਾਂਜੀ।
ਤੇ ਟਾਇਰ ਕਿੰਨੇ ਕਾ ਨਿੱਕੇ ਮੰਨਦਾ ਵੀਰੇ?
ਟਾਇਰ ਇਹਦੇ ਨਵੇਂ ਹੀ ਮੰਨੋ ਬਈ, ਅਜੇ ਆ ਦੇਖੋ ਪੋਲੋ ਢਿਆ ਨਹੀਂ ਉੱਪਰੋਂ ਆ, ਮਾਰਕਾ ਇਹ ਦੀਦਾ ਗੌਰ ਨਾਲ।
ਅੱਛਾ, ਮਾਰਕਾ ਲਈ ਫਿਰਦਾ ਨਾਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮਾਰਕਾ ਤੁਸੀਂ ਦੇਖ ਲਓ।
ਬਾਕੀ ਰਿੰਬ ਰੂਮ ਵਿਖਾ ਦੇ ਵੀਰੇ ਜਮਾ।
ਲਓ ਵੀ। ਤੇ ਇਹਦਾ ਫਿਰ
ਇਹ ਆਪਣੇ ਆਪ ਦੇ ਹੱਥ 'ਚ ਹੀ ਚੱਲਿਆ ਹੋਇਆ ਟਰੈਕਟਰ, ਮੰਨ ਲਓ ਆਪਣੇ ਰਿਸ਼ਤੇਦਾਰਾਂ ਤੋਂ ਲਿਆ ਹੋਇਆ ਆਪਣੇ।
ਅੱਛਾ, ਕਿਵੇਂ? ਅੱਛਾ ਅੱਛਾ, ਇਹ ਤਾਂ ਤਸੱਲੀ ਡਬਲ ਹੋ ਗਈ ਹੈ ਨਾ।
ਹਾਂਜੀ ਹਾਂਜੀ। ਇਹ ਕਾਲੇ ਵਾਲੀ ਪਿੰਡ ਦਾ ਨਾਂ ਟਰੈਕਟਰ, ਆਪਣੇ ਰਿਸ਼ਤੇਦਾਰਾਂ ਕੋਲ ਦਾ ਟਰੈਕਟਰ ਸੀ, ਇਹ ਆਪਾਂ ਉਹਨਾਂ ਤੋਂ ਖਰੀਦਿਆ।
ਅੱਛਾ, ਉਹਨਾਂ ਤੋਂ ਖਰੀਦਿਆ।
2017 ਮਾਡਲ ਆ, 4,45,000 ਰੁਪਏ ਡਿਮਾਂਡ ਹੈ ਇਹਦੀ।
ਕਿੱਥੋਂ ਤੱਕ? ਅੱਛਾ,
ਇਹ 4.25 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
4.25 ਦਾ, ਠੀਕ ਹੈ।
ਹਾਂਜੀ ਹਾਂਜੀ।
ਉਸ ਤੋਂ ਅੱਗੇ?
ਅੱਗੇ ਆਪਣੇ ਕੋਲ ਉਹੀ ਵਰਲਡ ਟਰੈਕ ਹੈ ਜੀ।
ਅੱਛਾ।
ਇਹ ਪਹਿਲਾਂ ਹੀ ਵਿਖਾਇਆ ਆਪਾਂ ਇੱਕ ਦੋ ਵੀਡੀਓ 'ਚ।
ਹੂੰ ਹੂੰ
2019 ਮਾਡਲ ਆ, 6.25 ਲੱਖ ਰੁਪਏ ਡਿਮਾਂਡ ਹੈ ਇਹਦੀ।
ਅੱਛਾ
ਇਹ ਫੁੱਲ ਟੌਪ ਆ ਗਿਆ ਵੀਰੇ, ਸ਼ਟਲ ਗੇਅਰ, ਡਬਲ PTO, double clutch, ਸਾਰੇ ਫੰਕਸ਼ਨ ਡਬਲ ਡਬਲ ਹੀ ਇਹ ਚ।
ਅੱਛਾ। ਬਾਹਲੇ ਫੰਕਸ਼ਨ ਜੇ ਤਾਂ ਨਾ, ਡਬਲ ਡਬਲ ਹੀ ਹੈ ਨਾ।
ਸਾਰੇ ਗੇਅਰ ਜੋੜ ਕੇ ਤੇ 24 ਸਪੀਡਾਂ ਬਣ ਜਾਂਦੀਆਂ ਅੱਗੇ ਪਿੱਛੇ ਨੂੰ।
ਅੱਛਾ,
ਹਾਂ ਵੀਰੇ, 3 ਸਪੀਡ ਵੀ ਹੈਗਾ, ਵੇਟ ਬੂਟ ਉਵੇਂ ਲੱਗੇ ਪਿੱਛੋਂ।
ਨਹੀਂ, ਨਿਕਲ ਨੁਕਲ ਪਿਆ ਯਾਰ ਉਵੇਂ ਹਨਾ।
ਹਾਂ, ਪਿੱਛੋਂ ਹੁੱਕਾ ਅੱਕ ਵਿਖਾ ਵੀਰੇ, ਫਿਰ ਡਰਾਈਵਰ ਡਰੂਵਰ ਉਵੇਂ ਹੀ ਸਾਰਾ ਕੁਝ ਪਿਆ ਇਹਦਾ।
ਅੱਛਾ।
ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਸਮਾਈ ਚ ਚੱਲਿਆ ਟਰੈਕਟਰ, 2500 ਘੰਟਾ ਤਾਂ ਚੱਲਿਆ, ਮੰਨ ਲਓ ਚੱਲਿਆ ਸਮਾਈ ਚ ਗੁੱਲੇ ਗਾਲੇ ਨਾਲ ਦੇ।
ਸਮਾਈ ਚੱਲਿਆ ਹਨਾ। ਬਾਕੀ ਇਹਨੂੰ ਤਾਂ ਕਿਤੇ ਮਰਜ਼ੀ ਵਰਤੀ ਚੱਲ ਨਿੱਕੇ ਹਨਾ, A to Z ਸਾਰੇ ਕੰਮਾਂ ਚ ਆਊਗੇ ਤਾਂ ਹਨਾ।
ਹਾਂ ਵੀਰੇ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਨਿੱਕੇ ਇਹਦਾ ਕੀ ਕੁਛ ਹੋਊਗਾ ਬਾਈ ਯਾਰ?
ਇਹ 6 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਜੀ ਆਪਾਂ ਲਾਸਟ।
ਅੱਛਾ, ਠੀਕ ਹੈ।
ਹਾਂਜੀ।
ਨੰਬਰ ਹਰਿਆਣਾ ਆ ਗਿਆ ਨਾ।
ਨੰਬਰ ਹਰਿਆਣਾ, ਐਨਓਸੀ ਇਹਦੀ ਮੈਨੂੰ ਫਸਟ ਪਾਰਟੀ ਦੇ ਆ।
ਅੱਛਾ, ਤੇ ਹੋਰ ਇਹ ਤੋਂ ਅੱਗੇ?
ਆ ਇੱਕ 52 ਵਾ 241 ਮੈਸੀ ਆਪਣੇ ਕੋਲ।
241 ਮੈਸੀ।
ਇਹ ਪੰਜਾਬ ਨੰਬਰ ਆ, 2005 ਮਾਡਲ ਆ।
ਅੱਛਾ
ਡਿਮਾਂਡ ਇਹਦੀ 2,65,000।
ਅੱਛਾ।
ਟਾਇਰ ਟੂਰ ਇਹਦੇ ਵੀ ਨਵੇਂ ਵਰਗੇ ਆ। ਆ ਵੇਟ ਬੂਟ ਨਾਲ ਦੇ ਰੀਜਨਲ ਵਿਖਾ ਦਿਓ, ਰੀਜਨਲ ਬੰਪਰ।
ਰੀਨਲ ਬੰਪਰ ਆ ਗਿਆ, ਰੀਨਲ ਬੇਟ ਆ ਗਏ ਨਾਲ ਦੇ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਗੇਅਰ ਇੰਜਨ ਕੰਨਿਓ ਕਿਵੇਂ ਨਿੱਕੇ ਇਹ?
ਵਧੀਆ ਵਧੀਆ ਬਾਈ ਵਧੀਆ।
ਅੱਛਾ,
ਬਸ ਜਿਹੇ ਜਿਹਾ ਮੰਨ ਲ ਪੈਸੇ ਉਹੇ ਜਿਹਾ ਟਰੈਕਟਰ ਵਧੀਆ ਉਹਨੇ ਕਾਲਾ।
ਉਹੋ ਜਿਹਾ ਵਧੀਆ ਹੈ ਨਾ।
ਹਾਂ, ਉਹਨੇ ਕਾਲਾ ਵਧੀਆ ਆ।
ਬਾਕੀ ਮੈਸੀ ਯਾਰ ਨਹੀਂ ਖੁੱਲਦਾ ਹੁੰਦਾ ਛੇਤੀ ਮੈਸੀ ਹਨਾ।
ਇਹਦਾ ਬੰਪਰ ਬੂੰਪਰ ਇਹਦਾ ਵੀ ਰੰਗ ਕਰਾਇਆ ਮੈਂ, ਆਪਾਂ ਕਹੀ ਜਾਈਏ।
ਹੂੰ ਹੂੰ ਤੇ ਕਿੱਥੋਂ ਤੱਕ ਹੋ ਜੂ ਫਿਰ ਇਹ?
ਇਹ ਦੇ ਦਾਂਗੇ ਆਪਾਂ 2,35,000 ਦਾ, 30,000 ਲੈਸ ਕਰ ਦਾਂਗੇ।
ਦੋ 30,000 ਲੈਸ ਕਰ, 265 ਲਿਖਿਆ ਹੋਇਆ, 265।
ਹਾਂ ਵੀਰੇ। ਹਾਂਜੀ ਹਾਂਜੀ।
ਅੱਛਾ, ਤੇ ਅੱਗੇ ਹੋਰ ਕਿਹੜਾ ਰਹਿ ਗਿਆ ਆਪਣਾ?
ਅੱਗੇ ਟਰੈਕਟਰ ਆ ਗਿਆ ਆਪਣੇ ਕੋਲੇ ਸੋਨਾਲੀਕਾ 750 ਬਾਈ,
ਅੱਛਾ, ਉਹਦਾ ਕੀ ਹਿਸਾਬ ਕਿਤਾਬ ਹੈ?
2013 ਮਾਡਲ ਆ, ਵਧੀਆ ਸਾਫ ਸੁਥਰਾ ਟਰੈਕਟਰ ਆ, ਚਾਰ ਨੰਬਰ ਹੀ ਉਹ ਐਨਓਸੀ ਮਿਲ ਜੂ।
ਅੱਛਾ ਅੱਛਾ। ਗੇਅਰ ਇੰਜਨ ਕਰਨੀ।
ਮਾੜਾ ਮੋਟਾ ਇਹਦਾ ਹਲਕਾ ਫੁਲਕਾ, ਐਵੇਂ ਤੈਨੂੰ ਝੂਠ ਮਾਰੀ ਚੱਲੇ, ਕੋਈ ਲਿੰਕਾਂ ਲੁੰਕਾਂ ਜਾਂ ਬੰਪਰ ਕਰਾਇਆ।
ਅੱਛਾ
ਸ਼ੋਅ ਸ਼ਾਇਦ ਸਾਫ ਆ, ਰਿੰਬ ਰੁੰਬ ਰੀਜਨਲ ਵਾਲਾ, ਕੋਈ ਕੰਨੀ ਅੰਦਰੋਂ ਅੰਦਰੋਂ ਹੋਈ ਆ।
ਅੱਛਾ ਅੱਛਾ।
ਐਵੇਂ ਗਾਹਕ ਚੱਲ ਕੇ ਆਵੇ, ਆ ਕੇ ਉੱਥੇ ਨਗੋਚਾਂ ਕਰੀ ਜਾਂਦਾ ਬੰਦਾ।
ਨਹੀਂ, ਸਹੀ ਗੱਲ ਹੈ ਹਨਾ। ਅਗਲੇ ਨੂੰ ਪਹਿਲਾਂ ਹੀ ਦੱਸਿਆ ਜ਼ਰੂਰੀ ਹੈ ਹਨਾ।
ਹਾਂਜੀ ਹਾਂਜੀ। ਬਾਕੀ ਅਸੀਂ ਨਹੀਂ ਰੰਗ ਦਾ ਵਹਿਮ ਮੰਨਦੇ ਬਾਈ।
ਉਹ ਰੰਗ ਦਾ ਤਾਂ ਯਾਰ ਵਹਿਮ ਲੈਣ ਵਾਲਾ ਵੀ ਨਹੀਂ ਮੰਨਦਾ ਹੁੰਦਾ ਇਹ ਤਾਂ।
ਹਾਂ, ਰੰਗ ਹੋਇਆ ਟਰੈਕਟਰ ਜ਼ਿਆਦਾ ਵਿਕਦਾ ਥੋੜਾ ਜਿਹਾ ਸਮਾਂ ਦੀ।
ਮੈਂ ਤੈਨੂੰ ਦੱਸਾਂ ਗੱਲ, ਜਿਹੜੇ ਆਂਢੀ ਗੁਆਂਢੀ ਹੁੰਦੇ ਆ ਵਹਿਮ 'ਚ ਤਾਂ ਉਹ ਪਾ ਦੇ ਰੰਗ ਹੋਇਆ ਨਾ ਵੀ ਜਰ ਤਾਂ ਨਹੀਂ ਲੱਗੀ ਨਾ ਹਨਾ।
ਹਾਂਜੀ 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 ਹਾਂਜੀ। ਬਾਕੀ ਬਾਡੀ ਬੂਡੀ ਦਾ ਬਿਲਕੁਲ ਦਿਖਾ ਦੇ, ਜਿਵੇਂ ਸਾਰਾ ਰੀਜਨਲ ਆ ਬਾਈ।
ਟਾਇਰ ਪਿਛਲੇ ਨਵੀਂ ਆ ਗਈ ਹਨਾ
ਟਾਇਰ ਪਿਛਲੇ ਨਵੇਂ ਆ, ਮੂਹਰਲੇ 80 ਪਏ ਆ, ਪਿਛਲੇ ਤਾਂ ਹਜੇ ਬੰਬਲ ਵੀ ਨਹੀਂ ਲਏ।
ਪਿਛਲੇ। ਹਾਂ, ਕੁਛ ਵੀ ਨਹੀਂ ਲਿਆ, ਲੋਗੋ ਲੂਗੋ ਉਵੇਂ ਪਿਆ ਹਨਾ ਇਹਨਾਂ ਦਾ।
ਸਮਾਨ ਇਹਦੇ ਵੀ ਸਾਰਾ ਢਿੱਲੋਂ ਸਾਹਿਬ ਰੀਜਨਲ ਆ, ਗੱਦੀਆਂ, ਮਰਾਣਾ ਡੰਡੇ, ਛਤਰੀ, ਪਿੱਛੋਂ ਕੱਕ ਦਿਖਾ ਦਿਓ, ਰੀਜਨਲ ਆ ਸਾਰੀ।
ਹੂੰ ਹੂੰ ਅੱਛਾ, ਤੇ ਇਹਦਾ ਕੀ ਹਿਸਾਬ ਕਿਤਾਬ ਹੈ ਨਿੱਕੇ?
ਇਹ 4 ਲੱਖ ਦਾ ਟਰੈਕਟਰ ਦੇ ਦਾਂਗੇ ਬਈ, 4.25 ਲੱਖ ਰੇਟ ਆ।
ਅੱਛਾ, ਗੇਅਰ ਇੰਜਨ ਦਾ ਚੰਗਾ ਹੈ।
ਹਾਂ, ਇਹਦੇ ਆਫਰ ਆ, ਜੇ ਕੋਈ ਤੇਰੀ ਵੀਡੀਓ ਦੇਖ ਕੇ ਆਉਂਦਾ ਤੇ 3,90,000 ਦਾ ਟਰੈਕਟਰ ਦੇ ਦਾਂਗੇ ਲਾਸਟ। ਹਾਂ ਨਾ ਜਾ।
ਪਹਿਲਾਂ ਕਿੰਨੇ ਦੱਸਿਆ ਸੀਗਾ?
ਪਹਿਲਾਂ 4.25 ਰੇਟ ਆ, 4 ਦਾ ਦੇਣਾ ਵਾ।
10,000 ਰੁਪਏ ਵੀਡੀਓ ਤੇ ਡਿਸਕਾਊਂਟ ਹੋ ਗਿਆ।
ਹਾਂ, ਤੂੰ ਕਿਹਾ ਹੀ ਨਾ ਵੀ ਮੇਰਾ ਕਰਕੇ ਵੀ ਕੋਈ ਮਾਨ ਕਰਿਆ ਕਰੋ, ਤਾਂ ਤੇਰਾ ਕਰਕੇ ਮਾਨ ਕਰਾਂਗੇ ਬਾਈ।
ਬਾਕੀ ਬਾਹ ਕੇ ਤਸੱਲੀ ਕਰ ਲਿਓ ਆਪਦੀ ਹਨਾ।
ਹਾਂਜੀ,
ਤੇ ਇਸ ਤੋਂ ਬਿਨਾਂ ਨਿੱਕੇ ਹੋਰ ਹੋ ਗਏ ਆਪਣੇ ਸਾਰੇ?
ਆਪਣੇ 6 ਟਰੈਕਟਰ ਸੀ ਵੀਰੇ ਅੱਜ।
ਹੋ ਗਏ ਸਾਰੇ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬਾਈ ਆਪਣਾ?
99149 23993,
ਅੱਛਾ, 9914923993।
23993।
ਲਓ ਵੀ ਦੋਸਤੋ, ਭਰਾ ਦਾ ਨੰਬਰ ਆ ਗਿਆ।
ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਟਰੈਕਟਰ ਸਾਰੇ ਝੋਟੇ ਆ।
ਜੇ ਕਿਸੇ ਵੀਰ ਨੇ ਕੋਈ ਲੋਨ ਕਰਾਉਣਾ, ਆਪਾਂ ਲੋਨ ਵੀ ਕਰਵਾ ਕੇ ਦੇ ਦਿੰਨੇ ਆ।
ਅੱਛਾ।
ਮੰਨ ਲਾ ਜੇ ਕਿਸੇ ਨੇ ਕੋਈ ਹੋਰ ਨੰਬਰ, ਮੰਨ ਲਾ ਵਿੱਚ ਕਹਿੰਦੇ ਵੀ ਹਰਿਆਣਾ ਨੰਬਰ ਤੇ ਆਏ ਬਾਹਲੇ ਪੈਸੇ ਲੱਗਦੇ ਆ, ਕੋਈ ਸੇਮ ਰੇਟ ਹੁੰਦਾ।
ਅੱਛਾ, ਲੋਨ ਦਾ।
ਹਾਂ, ਰੇਟ ਦਾ ਵੀ ਮੰਨ ਲਾ ਉਹ ਵੀ ਨਾ ਕਰਵਾਉਣਾ ਕੋਈ ਪੰਜਾਬ 'ਚ।
ਨਾ ਕਰਵਾਉਂਦਾ ਵਹਿਮ ਪਾ ਦੇ ਵੀ ਹਰਿਆਣੇ ਤੇ ਖਰਚਾ ਵੱਧ ਆਊਗਾ,
ਹਾਂ ਹਾਂ ਵੀਰੇ, ਇਹਦੇ ਟਰੈਕਟਰਾਂ ਤੇ ਕੋਈ ਟੈਕਸ ਨਹੀਂ ਹੁੰਦਾ, ਗੱਡੀਆਂ ਤੇ ਟੈਕਸ ਆ, ਤਾਂ ਕਰਕੇ ਜ਼ਿਆਦਾ ਲੱਗਦਾ।
ਗੱਡੀਆਂ ਦਾ ਫਰਕ ਹੈ ਨਾ। ਹਾਂ, ਟਰੈਕਟਰ ਮੰਨ ਲਓ ਵੀ ਟੈਕਸ ਫ੍ਰੀ ਆ ਗਏ ਹਨਾ।
ਹਾਂਜੀ ਹਾਂਜੀ ਹਾਂਜੀ। 6000 ਰੁਪਏ ਚ ਬਠਿੰਡੇ ਦਾ ਨੰਬਰ ਲੱਗ ਜਾਂਦਾ ਬਾਈ, ਤੇ 6 ਹੀ ਊਂ ਲੱਗਦਾ ਪੰਜਾਬ 'ਚ,
ਅੱਛਾ, ਜੇ ਪੰਜਾਬ ਤੋਂ ਪੰਜਾਬ ਲਵਾਉਣਾ ਹੋਵੇ ਤਾਂ ਵੀ 6 ਲੱਗਦਾ ਹੈ
ਤਾਂ ਵੀ 6 ਹੁੰਦਾ। ਨਾ ਕਰਾਉਂਦਾ, ਇਹ ਹੋਰ ਸਟੇਟ ਤੋਂ ਕਰਾਉਣਾ, 6000 ਰੁਪਏ ਚ ਬਠਿੰਡੇ ਹੋ ਜਾਂਦਾ ਨਾ।
ਅਦਰ। ਅੱਛਾ, ਮੰਨ ਲਾ ਵੀ ਉਹ ਚੀਜ਼ ਦਾ ਵਹਿਮ ਨਹੀਂਗਾ, ਮੰਨ ਲਾ ਵੀ ਹਨਾ।
ਹਾਂ ਹਾਂ ਹਾਂਜੀ ਹਾਂਜੀ। ਬਾਕੀ ਟਰੈਕਟਰ ਸਾਫ ਸੁਥਰਾ ਵੇਖੋ ਆਪਦਾ, ਨੰਬਰ ਦੀ ਨਹੀਂ ਕੋਈ ਦਿੱਕਤ ਵੀਰੇ, ਬਣੇ ਸਾਰੇ ਇੱਕ ਜਗ੍ਹਾ ਤੋਂ ਆ, ਨਵੇਂ ਸਾਰੇ ਮੰਨ ਲਾ ਕੰਪਨੀਆਂ ਚੋਂ ਨਿਕਲੇ ਵੇ ਆ, ਘਰੇ ਕਿਸੇ ਨੇ ਨਹੀਂ ਬਣਾਏ ਵੇ।
ਨੰਬਰ ਦੀ ਕੋਈ ਹਾਂ ਨਹੀਂ, ਉਹ ਤਾਂ ਇੱਕ ਆਪਣੇ ਵਹਿਮ ਪਾਲੇ ਹੋਏ ਆ, ਪੰਜਾਬ ਨੰਬਰ ਹਰਿਆਣਾ ਨੰਬਰ ਹਨਾ।
ਹਾਂਜੀ, ਜੇ ਕਿਸੇ ਨੇ ਕੋਈ ਲੋਨ ਕਰਾਉਣਾ, ਲੋਨ ਦੀ ਸੁਵਿਧਾ ਆਪਣੇ ਕੋਲੇ, ਲੋਨ ਕਰਵਾ ਕੇ ਦੇਵਾਂਗੇ।
ਸਾਰਾ ਕੁਝ ਵਿੱਚ ਹੀ ਹੋ ਜਾਊਗਾ। ਇਹਨਾਂ ਸਾਰਿਆਂ ਤੇ ਲੋਨ ਹੈਗਾ ਹੈ ਨਾ, ਸਾਰੇ ਅਵੇਲੇਬਲ ਹੈ ਲੋਨ ਵਾਸਤੇ ਨਾ।
ਡਾਊਨ ਪੇਮੈਂਟ ਹਾਂ ਕਰਵਾ ਦਾਂਗੇ ਜੀ, ਕਰਵਾ ਦਾਂਗੇ। ਹਾਂਜੀ, ਇੱਕ ਮੈਸੀ ਤੇ ਨਹੀਂ ਹੋਣਾ 241 ਇਹਦਾ ਫਾਇਦਾ ਨਹੀਂ, ਹਾਂ ਉਹ ਨਹੀਂ ਹੋਣਾ।
ਉਹ ਹਾਂ, ਉਹ ਹੋ ਰਹਿ ਗਿਆ ਨਾ, ਨੀਵਾਂ ਮਾਡਲ ਆ ਗਿਆ ਹਨਾ।
ਤੇ ਡਾਊਨ ਪੇਮੈਂਟ ਦੇ ਕੇ ਦੂਜੀ ਪੇਮੈਂਟ ਆਪਾਂ ਬੈਂਕ ਤੋਂ ਆਪੇ ਲਵਾਂਗੇ।
ਅੱਛਾ, ਸਿਬਲ, ਹਾਂ ਉਹਦਾ ਡਿਪੈਂਡ ਸਿਬਲ ਤੇ।
ਸਿਬਲ ਬੰਦੇ ਦਾ ਸਹੀ ਚਾਹੀਦਾ, ਆਧਾਰ ਕਾਰਡ ਪੈਨ ਕਾਰਡ ਬੰਦਾ ਸੈਂਡ ਕਰਦੇ ਆਪਾਂ ਨੂੰ WhatsApp ਤੇ, ਉਹ ਚੈੱਕ ਕਰਕੇ ਦੱਸ ਦਾਂਗੇ।
ਬਿਲਕੁਲ ਬਿਲਕੁਲ ਹਨਾ।
ਹਾਂਜੀ,
ਲਓ ਵੀ ਦੋਸਤੋ, ਨੰਬਰ ਭਰਾ ਦਾ ਆ ਗਿਆ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਪੇਜ ਨੂੰ ਕਰ ਲਿਓ ਫਾਲੋ। ਤੇ ਨਿੱਕੇ ਬਾਈ ਧੰਨਵਾਦ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਟਾਈਮ ਕੱਢਿਆ ਤੂੰ ਵੀ ਬਈ ਸਾਡੇ ਲਈ।
ਠੀਕ, ਕੋਈ ਗੱਲ ਨਹੀਂ ਬਾਈ, ਹੱਕ ਬਣਦਾ ਆਪਣਾ ਵੀ ਇੰਨਾ।
ਠੀਕ ਹੈ ਜੀ।